ਅਦਾਕਾਰ ਹੋਬੀ ਧਾਲੀਵਾਲ ਜੀ ਮੰਗ ਰਹੇ ਸੀ ਮਾਈਕ। ਅੱਛਾ, ਠੀਕ ਹੈ ਜੀ, thank you sir. Sir, I G sir ਕਹਿੰਦੇ ਰਹਿਣ ਦਿਓ।
ਨਹੀਂ, ਹੁਣ ਰਹਿਣ ਹੀ ਦਿਓ।
ਸਰ, ਤੁਸੀਂ ਚੱਲਣਾ ਹੀ ਚੱਲਣਾ ਹੈ। ਤੁਹਾਡੇ ਤੋਂ ਬਿਨਾਂ ਤੇ ਸਰ ਚੱਲਿਆ ਨਹੀਂ ਜਾਣਾ।
ਅੱਜ ਤੋਂ ਬਾਅਦ ਚੱਲੂਗਾ ਨਹੀਂ, ਮੈਂ ਮੈਂ ਤਾਂ ਮੈਂ ਮੈਂ ਆ।
ਬਿਲਕੁਲ ਸਰ, ਤੁਹਾਡੇ ਤੋਂ ਬਿਨਾਂ ਕੋਈ ਪੰਜਾਬੀ ਫਿਲਮ ਜਿਹੜੀ ਆ ਉਹ ਨਹੀਂ ਚੱਲ ਸਕਦੀ।
ਬਸ ਉਹੀ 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 ਜੀ ਕੀਤਾ ਵੀ ਇੱਥੇ ਪੈਰ ਰੱਖ ਲਾਂ। ਕਿਸੇ ਦੇ ਮੰਚ ਤੇ ਕਹਿਣ ਤੇ ਮੈਨੂੰ ਬਾਹਲਾ ਪਰਖਣ ਦੀ ਕੋਸ਼ਿਸ਼ ਨਾ ਕਰਿਓ। ਜੇ ਕੋਈ ਕਹਿ ਦੇਵੇ ਨਾ ਕਿ ਰਹਿਣ ਦਿਓ, ਦੇਖੀਂ ਕਿਤੇ ਦੁਨੀਆ ਹੀ ਨਾ ਕਹਿ ਦੇਵੇ ਤੂੰ ਰਹਿਣ ਦਿਓ। ਮੈਂ ਉਸ ਆਵਾਜ਼ ਨੂੰ ਦੱਸ ਦਿਆਂ ਕਿ ਮੈਂ ਸੌ ਫਿਲਮਾਂ ਕੀਤੀਆਂ ਨੇ ਤੇ ਸੱਤ ਕੁ ਮੈਂ ਬਾਲੀਵੁੱਡ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਹੌਬੀ ਧਾਲੀਵਾਲ ਆ, ਮੈਂ ਖਾਸਾ ਵੱਡਾ ਆਦਮੀ ਆ। ਮੇਰੇ ਨਾਲ ਗੱਲ ਕਰਨ ਵਾਸਤੇ ਖਾਸੀ ਜੁਰਤ ਚਾਹੀਦੀ ਹੈ। ਜਿਹੜਾ ਕੋਈ ਇਹ ਸੋਚਦਾ ਨਾ ਵੀ ਹੌਬੀ ਨੂੰ ਰਹਿਣ ਦਿਓ ਔਰ ਇਸ ਮੰਚ ਤੇ ਛੱਡੋ ਪਰੇ।
A few moments later.
ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈ ਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ, ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ ਤੇ ਤੁਸੀਂ ਅਦਾਕਾਰ ਕਹਾਉਣ ਦੇ ਲਾਇਕ ਨਹੀਂ ਹੈਗੇ। Thank you very much.
ਪਤਾ ਕੀ ਆ, ਮੇਲਾ ਮੇਰਾ ਹੈ, ਮੇਲਾ ਆਪਣਾ ਹੈ, ਮੇਲਾ ਪਰਿਵਾਰ ਦਾ ਹੈ। ਸਾਡੀ ਇੱਕ ਐਂਕਰ ਹੈ, ਉਹਨੂੰ ਬੁਲਾਇਆ ਸੀ, ਉਹਨੂੰ ਮੇਰਾ ਬੋਲਣਾ ਚੰਗਾ ਨਹੀਂ ਲੱਗਿਆ। ਹੋ ਸਕਦਾ ਮੈਨੂੰ ਵੀ ਕਿਸੇ ਦਾ ਬੋਲਣਾ ਚੰਗਾ ਨਾ ਲੱਗਿਆ ਹੋਵੇ, ਮੈਨੂੰ ਵੀ ਕਈ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ। ਆ ਜੀਓ, ਤੁਸੀਂ ਮੇਰੇ ਨਾਲੋਂ ਫਿਰ ਮੈਨੂੰ ਕਿਸੇ ਦੀ ਕੀ ਪਰਵਾਹ। ਓ ਜੀਓ ਜੀਓ।
ਦੋਸਤੋ, ਇਸ ਸਭ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਵੇਖ ਰਹੇ ਹੋ, ਆਪਣੇ ਪਿੰਡ ਅਤੇ ਸ਼ਹਿਰ ਦਾ ਨਾਮ ਜਰੂਰ ਲਿਖਿਓ।